ਇੱਕ ਵਾਰੀ ਕਿ ਅਹ, ਮੈਂ ਕੋਈ ਫਿਲਮ ਕਰ ਰਿਹਾ ਸੀਗਾ, ਮਲੋਟ ਸ਼ੂਟਿੰਗ ਸੀਗੀ ਤੇ ਛੁੱਟੀ ਨਹੀਂ ਮਿਲਦੀ ਹੁੰਦੀ ਸੀਗੀ। ਉਹ ਮੈਂ ਲਈ ਵੀਹ ਦਿਨਾਂ ਦੀ ਛੁੱਟੀ। ਉਹ ਬ- ਬਣਾਇਆ ਕਿ ਕਿ ਬੈੱਡ ਰੈਸਟ ਲਿਖਤਾ ਡਾਕਟਰ ਨੇ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਕੁਝ ਪ੍ਰੋਬਲਮ ਹੈ, ਮਣਕਾ ਐਲ ਪਤਾ ਨਹੀਂ ਕਿ ਐਲ ਫੋਰ ਹਿੱਲ ਗਿਆ ਹੈ, ਇਹ ਉਹ ਐਦਾਂ ਕਿਹਾ ਉਹਨਾਂ ਨੇ। ਅਖਬਾਰ 'ਚ ਫੋਟੋ 'ਚ ਛਪ ਗਈ ਵੀ ਮੇਰੀ ਔਰ ਉਪਾਸਨਾ ਸਿੰਘ ਵੀ ਇੱਥੇ ਬਿਸ਼ਨੋ ਜੱਟੀ, ਪਤਾ ਨਹੀਂ ਕਿ ਕੀ ਨਾਂ ਸੀ ਉਹ ਫਿਲਮ ਦਾ, ਵੀ ਉਹ ਸ਼ੂਟਿੰਗ ਕਰ ਰਹੇ ਹੈ BN Sharma ਔਰ ਇਹ। ਉਹ ਫੋਟੋ ਜਦੋਂ ਅ, ਮੇਰੇ ਆਫਿਸ ਵਾਲਿਆਂ ਦੇ ਹੱਥ ਲੱਗੀ ਅਖਬਾਰ ਦੀ, ਉਹਨਾਂ ਨੇ ਕਟਿੰਗ ਲਾ ਕੇ Suspend, ਵੀ ਫੇਕ ਮੈਡੀਕਲ ਗਰਾਊਂਡਸ ਤੇ ਛੁੱਟੀ ਲੈਂਦਾ। ਐਦਾਂ ਦੋ ਤਿੰਨ ਵਾਰ ਮੈਂ Suspend ਵੀ ਹੋਇਆ। ਹਾਲਾਤ ਕੀ ਹੁੰਦੇ ਸੀਗੇ ਕਿ Suspend ਹੋਣਾ ਤਾਂ ਪੇ ਵਗੈਰਾ ਕਿੱਥੇ ਮਿਲਦੀ ਹੈ, ਕੁਝ ਪਰਸੈਂਟ ਮਿਲਦੀ ਹੈ ਤੇ ਕਿਰਾਏ ਤੇ ਉਹਦੇ ਨਾਲ ਮਕਾਨ ਸੀਗਾ ਮੇਰੇ ਕੋਲ। ਟ੍ਰਿਪਲੇਟ, ਮੇਰੇ ਤਿੰਨ ਬੱਚੇ ਇਕੱਠੇ ਹੋਏ, ਰੱਬ ਦੇਖੋ ਕਿਹਾ ਜਾਏ, ਟ੍ਰਿਪਲੇਟ ਹੋਏ, ਤਿੰਨ ਮੁੰਡੇ ਮੇਰੇ ਹੋਏ ਔਰ ਉਹ ਅੰਡਰਵੇਟ ਸੀਗੇ। ਅਠਾਈ ਕੁ ਦਿਨ ਉਹ ਇਨਕਿਊਬੇਟਰ ਵਿੱਚ ਉੱਥੇ ਰਹੇ ਹਸਪੀਟਲ। ਵਾਈਫ ਨੇ ਮੈਨੂੰ ਕਹਿਤਾ ਕਿ ਜੇ ਤੁਸੀਂ ਇਹ ਕਹੋਗੇ ਕਿ ਮੈਂ Suspend ਹੈ, ਇਹ ਲੋਕਾਂ ਨੂੰ, ਪੜੋਸੀਆਂ ਨੂੰ ਜਾਂ ਜਿਹੜਾ ਮਕਾਨ ਮਾਲਕ ਹੈ ਸ- ਕਿਸੇ ਨੂੰ ਪਤਾ ਲੱਗ ਗਿਆ, ਤਾਂ ਜਿਹੜਾ ਇਹ ਉਧਾਰ ਵਗੈਰਾ ਦੁੱਧ ਵਾਲਾ ਦੁੱਧ ਦਿੰਦਾ ਹੈ, ਰਾਸ਼ਨ ਵਾਲਾ ਰਾਸ਼ਨ ਦਿੰਦਾ ਹੈ, ਇਹ ਬੰਦ ਹੋ ਜਾਏਗਾ। ਇਹ ਨਾ ਸ਼ੋ ਹੋਣ ਦਿਓ ਬਈ ਅਹ, ਕਿ ਤੁਸੀਂ Suspend ਹੋ। ਤੇ ਦੇਖੋ, ਦੁੱਖ ਦੀ ਗੱਲ ਹੈ, ਤਦ Suspend ਹੋ ਕੇ ਵੀ ਮੈਂ ਫੀਲ ਨਹੀਂ ਕਰਵਾਉਣਾ ਚਾਹੁੰਦਾ ਸੀਗਾ। ਅਸੀਂ ਫੀਲ ਨਹੀਂ ਕਿਸੇ ਨੂੰ ਹੋਣ ਦਿੱਤਾ ਕਿ ਵੀ ਮੈਂ Suspend ਹੈ। ਕਿ ਕੋਈ ਵਿਆਹ ਸ਼ਾਦੀ ਹੈ ਜਾਂ ਕਿਸੇ ਜਗ੍ਹਾ ਸ਼ਗਨ ਪਾਣਾ ਹੈ ਜਾਂ ਜੋ ਕੁਝ ਕਰਨਾ, ਉਹ ਮਤਲਬ ਦੁੱਧ ਵਾਲੇ ਨੂੰ ਕਹਿ ਦੇਣਾ ਵਾਈਫ ਨੇ ਵੀ ਉਹ ਗਏ ਹੋਏ ਹੈ ਜੀ ਬਾਹਰ, ਅਮ, ਆਣਗੇ ਤੇ ਮਿਲ ਜਾਣਗੇ, ਕੋਈ ਨਹੀਂ, ਪੈਸੇ ਹੋ ਜਾਣਗੇ, ਇਹ ਉਹ, ਜਾਂ ਕਿਸੇ ਤੋਂ ਫੜ ਲੈਣਾ। ਮਤਲਬ ਅਹ, ਕਈ ਵਾਰੀ ਐਦਾਂ ਵੀ ਹੋਇਆ ਕਿ ਅਮ, ਘਰ ਵਿੱਚ ਅਹ, ਤੁੜਕਾ ਲਾਉਣ ਵਾਸਤੇ ਘਿਓ ਨਹੀਂ ਹੈ ਜਾਂ ਥੋੜੀ ਥੋੜੀ ਦਾਲ ਲਿਆਂਦੀ ਸੀਗੀ ਵਾਈਫ, ਪਾਈਆ ਲਿਆਏ, ਇਹ ਉਹ। ਤੇ ਆਹ, ਦ- ਦ- ਕੋਈ ਆਇਆ ਰੱਬ ਵੱਲੋਂ ਹੀ, ਕੋਈ ਮੇਰਾ ਦੋਸਤ ਜਾਂ ਕੋਈ ਆਇਆ ਬੰਦਾ, ਉਹਨੇ ਬੱਚਿਆਂ ਨੂੰ ਦੇਖ ਕੇ ਸ਼ਗਨ ਦਿੱਤੇ ਪੰਜਾਹ ਪੰਜਾਹ ਰੁਪਏ, ਉਹਦੇ ਨਾਲ ਫਿਰ ਨਿਕਲ ਗਿਆ ਟਾਈਮ। ਮੈਂ ਨਾਲ ਹੀ ਤੁਹਾਡੇ ਨਾਲ ਇਹ ਵੀ ਗੱਲ ਸ਼ੇਅਰ ਕਰਦਾ, ਮੈਂ ਇਨ ਚੀਜ਼ਾਂ ਨੂੰ ਸਟਰਗਲ ਨਹੀਂ ਗਿਣਦਾ। ਸਟਰਗਲ ਦਾ ਮਤਲਬ ਹੁੰਦਾ ਹੈ ਕਿ ਸੰਘਰਸ਼।
ਕੀ ਮੈਂ ਸੰਘਰਸ਼ ਕੀ ਕੀਤਾ, ਮੈਂ ਇਹੀ ਸ਼ੇਅਰ ਕਰਨ ਆਇਆ ਤੁਹਾਡੇ ਨਾਲ ਵੀ ਤੁਸੀਂ ਸੰਘਰਸ਼, ਸਟਰਗਲ ਸਮਝਦੇ ਕਿਹਨੂੰ? ਜੇ ਤੁਸੀਂ ਆਪਣੇ ਕੰਮ ਵਾਸਤੇ, ਜੇ ਸੋਚੋ ਮੈਂ ਪਹਿਲਵਾਨ ਬਣਨਾ ਚਾਹੁੰਦਾ ਹਾਂ, ਕੁਸ਼ਤੀਆਂ ਲੜਨਾ ਚਾਹੁੰਦਾ, ਮੈਂ ਕਿਸੇ ਨਾਲ ਪਹਿਲਵਾਨ ਨਾਲ ਰਿਹਰਸਲ ਜਾਂ ਆਪਣੀ ਪ੍ਰੈਕਟਿਸ ਕਰ ਰਹੇ ਹਾਂ, ਤਾਂ ਉਹ ਸਟਰਗਲ ਹੈ। ਇਹ ਤਾਂ ਮੇਰਾ ਸ਼ੌਕ ਹੈ। ਮੈਨੂੰ ਲੱਗਦਾ ਹੈ ਕਿ ਜੋ ਕੁਝ ਵੀ ਮੈਂ ਕੀਤਾ ਹੈ, ਮੈਂ ਸਟਰਗਲ ਨਹੀਂ ਕੁਝ ਵੀ ਕੀਤਾ, ਮੈਂ ਆਪਣੇ ਸ਼ੌਕ ਵਾਸਤੇ ਕੀਤਾ ਹੈ। ਹੁਣ ਜੇ ਬੱਚੇ ਮੇਰੇ ਉਹ ਤਿੰਨ ਸੀਗੇ, ਤੇਰਾਂ ਚੌਦਾਂ ਸਾਲ ਦੀ ਉਮਰ ਤੱਕ ਸਾਨੂੰ ਐਦਾਂ ਲੱਗਦਾ ਹੁੰਦਾ ਸੀਗਾ ਕਿ ਇਹ ਕੱਲ੍ਹ ਨੂੰ ਬਚਣਗੇ ਕਿ ਨਹੀਂ ਬਚਣਗੇ। ਮਤਲਬ ਕਦੀ ਐਦਾਂ ਗੋਦੀ ਚੁੱਕੋ, ਐਦਾਂ ਹੀ ਪਿੱਛੇ ਨੂੰ ਗਿਰ ਜਾਣਾ। ਇੰਨੀ ਤਾਕਤ ਨਹੀਂ ਹੁੰਦੀ ਸੀਗੀ ਕਿ ਉਹ ਐਦਾਂ ਲੱਗੇ ਰਹਿਣ, ਐਦਾਂ ਹੀ ਗਿਰ ਜਾਣਾ। ਗਏ ਤਿੰਨਾਂ ਨੂੰ ਲੈ ਕੇ ਗਏ ਡਾਕਟਰ ਕੋਲ, ਦਵਾਈ ਦਵਾਈ ਦੋ ਦੋ ਸੌ ਰੁਪਏ ਉਹਨਾਂ ਦੀ ਦੇਖਣ ਦੀ ਫੀਸ ਹੋਈ ਜਾਂ ਤਿੰਨ ਸੌ ਰੁਪਏ ਸਪੈਸ਼ਲ ਕੋਈ ਚਾਈਲਡ ਸਪੈਸ਼ਲਿਸਟ ਹੈ, ਤੇ ਆਏ, ਦਵਾਈ ਦਿੱਤੀ, ਉਹ ਅਸਰ ਨਹੀਂ ਕੀਤੀ, ਰਿਐਕਟ ਕਰ ਗਈ, ਬੱਚੇ ਹੋਰ ਬਿਮਾਰ ਹੋ ਗਏ। ਡਾਕਟਰ ਕੋਲ ਫਿਰ ਗਏ, ਉਹਨਾਂ ਕਿਹਾ ਉਹ ਫੈਂਕ ਦੋ ਦਵਾਈ, ਇਹ ਲਿਖ ਲਿਖਤੀ ਜਿਹੜੀ ਇਹ ਲੈ ਕੇ ਆਓ ਜਲਦੀ, ਇਹ ਲੈ ਕੇ ਆਓ, ਇਹ ਇੰਜੈਕਸ਼ਨ ਲੈ ਕੇ ਆਓ। ਔਰ ਦਿਲ ਇਹੋ ਜਿਹਾ ਸੀਗਾ ਕਿ ਜੇ ਪੁਲਿਸ ਦੇ ਵਿੱਚ ਮੈਨੂੰ ਕੋਈ, ਮੈਂ ਕਿਸੇ ਦਾ ਕੇਸ ਕਰ ਦਿੱਤਾ ਠੀਕ, ਤਾਂ ਉਹਨਾਂ ਨੇ ਜਾਂਦੇ ਹੋਏ ਸੌ ਰੁਪਏ ਪਕੜਾਏ ਕਿ ਇਹ ਰੱਖੋ, ਇਹ ਰੱਖੋ ਸੌ ਰੁਪਏ। ਤਾਂ ਮੈਂ ਕਹਿਣਾ ਕਿ ਇਹ ਪੈਸੇ ਰੱਖੋ, ਇਹ ਹੱਥ ਸਿਰ ਤੇ ਮੇਰੇ ਰੱਖ ਦਿਓ ਕਿ ਆਸ਼ੀਰਵਾਦ ਦਿਓ ਕਿ ਮੈਂ ਆਰਟ ਵਿੱਚੋਂ ਕੋ ਕਮਾਵਾਂ। ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਮੈਂ ਕੀ ਕਿਸ ਤਰ੍ਹਾਂ ਵੀ ਜਦੋਂ ਤਨਖਾਹ ਨਾ ਆ ਰਹੀ ਹੋਵੇ, ਕੋਈ ਘਰਦਿਆਂ ਦੀ ਜਾਂ ਕਿਸੇ ਹੋਰ ਦੀ ਮਦਦ ਨਾ ਹੋਏ, ਫਿਰ ਮੈਨੂੰ ਲੱਗਦਾ ਸਟਰਗਲ ਤਾਂ ਜੇ ਕਹਾਂ ਤਾਂ ਸਟਰਗਲ ਤਾਂ ਵਾਈਫ ਦਾ ਸੀਗਾ, ਮੇਰੀ ਵਾਈਫ ਦਾ ਸੀਗਾ ਸਟਰਗਲ। ਉਹ ਤਿੰਨ ਬੱਚੇ ਪਾਲਦੀ ਸੀਗੀ। ਅੱਜ ਜਦੋਂ ਉਹ ਬੱਚੇ ਛੇ ਛੇ ਫੁੱਟ ਦੇ ਹੋ ਗਏ ਆ ਔਰ ਉਹਨਾਂ ਨੂੰ ਕਦੀ ਯਾਦ ਕਰਾਂਦੀ ਹੈ ਕਿ ਮੈਂ ਐਦਾਂ ਬੈੱਡ ਤੇ ਲੱਤਾਂ ਸਿੱਧੀਆਂ ਕਰਕੇ ਬੈਠਦੀ ਸੀਗੀ, ਤੁਹਾਨੂੰ ਤਿੰਨਾਂ ਨੂੰ ਐਦਾਂ ਲੱਤਾਂ ਤੇ ਪਾ ਲੈਂਦੀ ਸੀ, ਐਦਾਂ ਹਿਲਾਉਂਦੀ ਸੀਗੀ। ਇੰਨੀ ਤਾਕਤ ਨਹੀਂ ਹੁੰਦੀ ਸੀਗੀ ਕਿ ਦੁੱਧ ਪੀ ਸਕੋ, ਮਤਲਬ ਐਦਾਂ ਜੋ ਦੁੱਧ ਚੁੰਘਣਾ ਹੁੰਦਾ ਹੈ ਮਾਂ ਦਾ, ਉਹ ਉਹਦੀ ਤਾਕਤ ਨਹੀਂ ਸੀਗੀ ਬੱਚਿਆਂ ਵਿੱਚ, ਤੇ ਉਹ ਕੱਢ ਕੇ ਚਮਚ ਵਿੱਚ ਆਪਣਾ ਦੁੱਧ ਉਹ ਚਮਚ ਨਾਲ ਉਹਨਾਂ ਦੇ ਮੂੰਹ 'ਚ ਪਾਉਂਦੇ ਸੀਗੇ।
ਤੇ ਮੈਂ ਬਾਹਰ ਮੈਂ ਕੰਮ ਕਰ ਰਿਹਾ, ਕਿਉਂਕਿ ਮੈਨੂੰ ਤਾਂ ਚਾਅ ਚੜ੍ਹਦਾ ਸੀਗਾ ਕਿ Suspend ਹੋ ਗਿਆ, ਹੁਣ ਆਫਿਸ ਨਹੀਂ ਜਾਣਾ ਪਏਗਾ, ਹੋਰ ਜ਼ਿਆਦਾ ਕੰਮ ਕਰਾਂਗਾ, ਹੋਰ ਜ਼ਿਆਦਾ ਕੰਮ ਕਰਾਂਗਾ, ਜ਼ਿਆਦਾ ਕੰਮ ਕਰਾਂਗਾ। ਇਸ ਕਰਕੇ ਕਿ ਕੁਛ ਨਾ ਕੁਛ ਉਹਦੇ ਨਾਲ ਫਿਲਮ ਦੇ ਪੰਜ ਹਜ਼ਾਰ ਮਿਲ ਜਾਂਦੇ ਸੀਗੇ, ਫਿਰ ਅੱਠ ਹਜ਼ਾਰ ਮਿਲਣੇ ਸ਼ੁਰੂ ਹੋ ਗਏ ਵਿਲਨ ਨੂੰ, ਫਿਰ ਦਸ ਹਜ਼ਾਰ, ਗਿਆਰਾਂ ਹਜ਼ਾਰ, ਇਸ ਤਰ੍ਹਾਂ ਵਧੇ। ਇਹ ਮਤਲਬ ਇਹ ਕਹਿਣ ਵਿੱਚ ਤਾਂ ਇੱਕ ਮਿੰਟ 'ਚ ਇਹ ਗੱਲਾਂ ਆ ਗਈਆਂ, ਸਾਲਾਂ ਬਾਅਦ ਵੱਧਦਾ ਹੁੰਦਾ ਸੀਗਾ ਕੰਮ। ਪਰ ਮੈਨੂੰ ਇਹ ਨਹੀਂ ਕਿ ਵੀ ਸਟਰਗਲ ਚੱਲ ਰਿਹਾ, ਮੈਨੂੰ ਖੁਸ਼ੀ ਹੈ ਕਿ ਮੈਂ ਕੰਮ ਕਰ ਰਿਹਾ, ਮੈਨੂੰ ਫਿਲਮਾਂ ਮਿਲ ਰਹੀਆਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।